ਸਤਿ ਸ੍ਰੀ ਅਕਾਲ, ਸਵਾਗਤ ਹੈ ਤੁਹਾਡਾ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ Nifty 50 ਦੇ ਕੱਲ੍ਹ ਦੇ Analysis ਬਾਰੇ, ਕਿਵੇਂ ਆਪਣੀ ਪਲੈਨਿੰਗ ਰਹਿ ਸਕਦੀ ਹੈ ਤੇ ਕਿਸ ਜਗ੍ਹਾ ਤੇ ਨਿਫਟੀ ਰੈਜ਼ਿਸਟੈਂਸ ਲੈ ਸਕਦੀ ਜਾਂ ਸਪੋਰਟ, ਤੇ ਕੀ ਆਪਾਂ ਪਲਾਨ ਕਰ ਸਕਦੇ ਹਾਂ, ਉਹ ਵੇਖਣ ਦੀ ਕੋਸ਼ਿਸ਼ ਕਰਾਂਗੇ। ਸਭ ਤੋਂ ਪਹਿਲਾਂ ਅੱਜ ਦੀ ਗੱਲ ਕਰਦੇ ਹਾਂ, ਜੋ ਆਪਾਂ ਅੱਜ ਟ੍ਰੇਡ ਕੀਤੀ ਸੀ ਉਹਦਾ ਸੈਟਅਪ ਦੱਸਣ ਦੀ ਕੋਸ਼ਿਸ਼ ਕਰਾਂਗੇ ਤੇ ਨਾਲ ਦੀ ਨਾਲ ਦੇਖਾਂਗੇ ਕਿ ਉਹ ਪਲਾਨ ਆਪਾਂ ਕਿਉਂ ਕੀਤਾ। ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਅੱਜ ਮਾਰਕੀਟ ਆਪਾਂ ਨੂੰ ਗੈਪ ਡਾਊਨ ਵੇਖਣ ਨੂੰ ਮਿਲੀ, ਕੱਲ੍ਹ ਦੇ ਲੋ ਦੇ ਥੱਲੇ ਓਪਨ ਹੋਈ, ਪਰ ਇੱਥੇ ਬਹੁਤ ਸਾਰੇ ਲੋਕ ਟਰੈਪ ਹੋਏ ਹੋਣਗੇ। ਇਸੇ ਕਰਕੇ ਆਪਾਂ ਜੋ ਕੱਲ੍ਹ ਪਲਾਨ ਕੀਤੀ ਸੀ ਟੈਲੀਗ੍ਰਾਮ ਤੇ ਮੈਂ ਦੱਸਿਆ ਸੀ ਕਿ ਨੋ ਟ੍ਰੇਡ, ਵੇਟ ਕਰੋ ਸੈਟਅਪ ਦੀ। ਹੁਣ ਜਦੋਂ ਹੀ ਤੁਸੀਂ ਇੱਥੇ ਧਿਆਨ ਨਾਲ ਦੇਖੋਗੇ ਡੇ ਟਾਈਮ ਫਰੇਮ ਤੇ, ਮਾਰਕੀਟ ਦੀ ਓਪਨਿੰਗ ਕਿੱਥੇ ਹੋਈ ਆ? ਆਹ ਮਾਰਕੀਟ ਦੀ ਓਪਨਿੰਗ ਹੋਈ ਆ ਪਿਛਲੇ ਦਿਨ ਦੇ ਲੋ ਦੇ ਥੱਲੇ। ਪਰ ਜੇ ਤੁਸੀਂ 15 ਮਿੰਟ ਤੇ ਜਾਓਗੇ ਜਾਂ ਹੋਰ ਕਿਸੇ ਟਾਈਮ ਤੇ ਦੇਖ ਰਹੇ ਹੋਗੇ, 1 ਮਿੰਟ ਤੇ ਜਾਂ 15 ਮਿੰਟ ਤੇ, 5 ਮਿੰਟ ਤੇ, ਉੱਥੇ ਓਪਨਿੰਗ ਤੁਹਾਨੂੰ ਉੱਤੇ ਦਿਖਾਈ ਦੇਵੇਗੀ। ਤੇ ਬਹੁਤ ਸਾਰੇ ਲੋਕਾਂ ਨੇ ਗਲਤੀ ਕੀਤੀ ਹੋਵੇਗੀ ਕਿ ਜਿਹੜਾ ਆਪਾਂ ਪਲਾਨ ਦੱਸਿਆ ਸੀ ਉਸ 'ਤੇ ਹੋ ਸਕਦਾ ਹੈ ਟ੍ਰੇਡ ਕਰ ਲਈ ਹੋਵੇ, ਪਰ ਉਹਦੇ ਵਿੱਚ ਗਲਤੀ ਸਭ ਤੋਂ ਵੱਡੀ ਉਹਨਾਂ ਦੀ ਹੋਵੇਗੀ, ਕਿਉਂਕਿ ਆਪਾਂ ਇਹ ਦੱਸਿਆ ਸੀ ਕਿ ਮਾਰਕੀਟ ਇਸ ਜਗ੍ਹਾ ਤੇ ਓਪਨ ਹੁੰਦੀ ਆ, ਥੱਲੇ ਆਉਂਦੀ ਆ ਤੇ ਇੱਥੇ ਇੱਕ ਸਿੰਗਲ ਆਰਡਰ ਏਰੀਆ, ਇਹਦੇ ਵਿੱਚੋਂ ਆਪਾਂ ਪਲਾਨ ਕਰਾਂਗੇ ਬਾਏ ਲਈ, ਪਰ ਮਾਰਕੀਟ ਓਪਨ ਹੀ ਡੇ ਲੋ ਤੋਂ ਥੱਲੇ ਹੋਈ ਆ। ਹੁਣ 15 ਮਿੰਟ ਤੇ ਓਪਨਿੰਗ ਇੱਥੇ ਦਿਖਾਈ ਦੇ ਰਹੀ ਆ। ਪਹਿਲਾਂ ਇਸਨੇ ਉੱਤੇ ਨੂੰ ਮੂਵ ਦਿੱਤਾ, ਉਸ ਤੋਂ ਬਾਅਦ ਥੱਲੇ ਆਉਣਾ ਸਟਾਰਟ ਹੋ ਗਈ। ਬਹੁਤ ਸਾਰੇ ਲੋਕਾਂ ਨੂੰ ਲੱਗਾ ਹੋਊਗਾ ਕਿ ਇੱਥੋਂ ਬਾਏ ਕਰਕੇ ਇੱਥੇ ਅਸੀਂ ਐਸਐਲ ਲਗਾ ਲੈਂਦੇ ਹਾਂ, ਪਰ ਓਪਨਿੰਗ ਤਾਂ ਪਹਿਲਾਂ ਹੀ ਥੱਲੇ ਹੋਈ ਸੀ। ਇਹ ਬਹੁਤ ਵਾਰ ਇਸ ਤਰ੍ਹਾਂ ਤੁਹਾਨੂੰ ਦੇਖਣ ਨੂੰ ਮਿਲੂਗਾ, ਖਾਸ ਕਰਕੇ ਨਿਫਟੀ, ਬੈਂਕ ਨਿਫਟੀ ਜਾਂ ਕਿਸੇ ਵੀ ਇੰਡੈਕਸ ਦੇ ਵਿੱਚ 15 ਮਿੰਟ ਤੇ ਓਪਨਿੰਗ ਹੋਰ ਜਗ੍ਹਾ ਤੇ ਦਿਖਾਈ ਦੇਵੇਗੀ। ਇਸੇ ਕਰਕੇ ਆਪਾਂ ਡੇ ਟਾਈਮ ਫਰੇਮ ਤੇ ਕਰਕੇ ਦੇਖਦੇ ਹਾਂ ਕਿ ਓਪਨਿੰਗ ਕਿਸ ਜਗ੍ਹਾ ਤੇ ਹੋਈ ਆ, ਉਸੇ ਨੂੰ ਹੀ ਮਾਰਕ ਕਰਦੇ ਹਾਂ ਤੇ ਉੱਥੋਂ ਆਪਾਂ ਨੂੰ ਪਤਾ ਚੱਲਦਾ ਹੈ ਕਿ ਓਪਨਿੰਗ ਕਿੱਥੇ ਹੋਈ ਆ। ਠੀਕ ਹੈ ਜੀ, ਇਸੇ ਕਰਕੇ ਆਪਣੀ ਜਿਹੜੀ ਵਿਊ ਸੀ ਉਹ ਬਿਲਕੁਲ ਕਲੀਅਰ ਸੀ ਅਪਸਾਈਡ ਦਾ। ਕੱਲ੍ਹ ਵਾਲੀ ਵੀਡੀਓ ਦੇ ਵਿੱਚ ਮੈਂ ਡਿਸਕਸ ਕੀਤਾ ਸੀ ਕਿ ਆਪਾਂ ਡਾਊਨ ਸਾਈਡ ਦੀ ਟ੍ਰੇਡ ਤਾਂ ਕਰਾਂਗੇ ਜੇ ਮਾਰਕੀਟ ਪਿਛਲੇ ਜੋ ਫਰਾਈਡੇ ਦੇ ਹਾਈ ਦੇ ਉੱਤੇ ਫੇਲਡ ਬ੍ਰੇਕ ਆਊਟ ਕਰਕੇ ਥੱਲੇ ਆਉਣਾ ਸ਼ੁਰੂ ਕਰਦੀ ਹੈ ਤੇ ਬਾਹਰ ਦੀ ਇਹਦੀ ਲਿਕੁਇਡਿਟੀ ਲੈ ਕੇ ਆਉਂਦੀ ਹੈ, ਤੇ ਜੇ ਵਿੱਚੋਂ ਹੀ ਥੱਲੇ ਜਾਣੀ ਸ਼ੁਰੂ ਕਰੇਗੀ ਤਾਂ ਮੈਂ ਬਾਏ ਲਈ ਪਲਾਨ ਕਰਾਂਗਾ, ਜਾਂ ਤਾਂ ਡੇ ਲੋ ਦਾ ਫੇਲਡ ਬ੍ਰੇਕ ਡਾਊਨ ਦੇਖਾਂਗਾ ਤੇ ਜਾਂ ਕੋਈ ਸੈਟਅਪ ਇਹਦੇ ਵਿੱਚ ਜੇ ਬਣਦਾ ਤੇ ਫਿਰ ਉਸ ਦੇ ਹਿਸਾਬ ਨਾਲ ਮੈਂ ਟ੍ਰੇਡ ਕਰਨੀ ਪਸੰਦ ਕਰਾਂਗਾ, ਕਿਉਂਕਿ ਮੈਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਤੁਹਾਨੂੰ ਕਲੀਅਰ ਕੱਟ ਦੱਸਿਆ ਸੀ ਕਿ ਵੀਕਲੀ ਦੇ ਹਿਸਾਬ ਨਾਲ ਆਪਾਂ ਵਿਊ ਉੱਤੇ ਦਾ ਲੈ ਕੇ ਚੱਲ ਰਹੇ ਹਾਂ ਤੇ ਜੋ ਥੱਲਿਓਂ ਮਾਰਕੀਟ ਲਿਕੁਇਡਿਟੀ ਲੈ ਕੇ ਆ ਰਹੀ ਹੈ 25,694 ਤੋਂ, ਉਹਦਾ ਮੈਕਸੀਮਮ ਜਿਹੜਾ ਟਾਰਗੇਟ ਆਪਣਾ ਅਜੇ ਪੂਰਾ ਨਹੀਂ ਹੋਇਆ, ਜੋ ਕਿ ਵੀਕਲੀ ਹਾਈ ਜਾਂ ਫਿਰ 25,150 ਦੇ ਆਸ, ਮਾਫ ਕਰਨਾ, 26,150 ਦੇ ਆਸ-ਪਾਸ ਹੋ ਸਕਦਾ ਹੈ। ਜਿੰਨਾ ਚਿਰ ਉਹ ਟਾਰਗੇਟ ਨਹੀਂ ਪੂਰਾ ਹੁੰਦਾ, ਓਨਾ ਚਿਰ ਮਾਰਕੀਟ ਦੇ ਹਾਈ ਚਾਂਸ ਹੈ ਕਿ ਬਾਏ ਦਾ ਡਿਪ ਰਹੇਗੀ। ਫਿਰ ਵੀ ਆਪਾਂ ਇੰਟਰਾਡੇ ਦੇ ਵਿੱਚ ਸੈਲਿੰਗ ਲਈ ਤਾਂ ਸੋਚਣਾ ਆ ਜੇ ਹਾਈ ਦੀ ਉਹ ਲਿਕੁਇਡਿਟੀ ਲਵੇਗੀ ਤਾਂ, ਓਨਾ ਚਿਰ ਮਾਰਕੀਟ ਥੱਲੇ ਜਾਣ ਦੀ ਕੋਸ਼ਿਸ਼ ਨਹੀਂ ਕਰੇਗੀ। ਤੇ ਬਾਕੀ ਜੇ ਓਵਰਆਲ ਆਪਾਂ ਦੇਖੀਏ ਤਾਂ ਮਾਰਕੀਟ ਗੈਪ ਡਾਊਨ ਖੁੱਲ੍ਹ ਕੇ ਮੈਕਸੀਮਮ ਜਿੱਥੋਂ ਤੱਕ ਜਾਣੀ ਚਾਹੀਦੀ ਸੀ ਚਲੀ ਵੀ ਗਈ, ਡੇ ਲੋ ਤੱਕ ਮੈਕਸੀਮਮ ਚਾਂਸ ਸੀ। ਤੇ ਜਿਨ੍ਹਾਂ ਦੀ ਵੀ ਬਾਇੰਗ ਮਿਸ ਹੋਈ ਹੁੰਦੀ ਆ ਪਹਿਲੇ ਮੂਵ ਦੇ ਵਿੱਚ, ਜਦੋਂ ਵੀ ਉਹਨਾਂ ਨੂੰ ਪ੍ਰਾਈਸ ਡਿਸਕਾਊਂਟ 'ਚ ਮਿਲਦਾ ਹੈ ਤੇ ਮਾਰਕੀਟ ਉੱਤੇ ਜਾਣ ਦੀ ਕੋਸ਼ਿਸ਼ ਕਰਦੀ ਹੈ। ਤੇ ਦੂਜਾ ਰੀਜਨ ਆਪਣੇ ਕੋਲ ਇੱਥੇ ਓਪਨਿੰਗ ਗੈਪ ਵੀ ਸੀ, ਜਿਹੜਾ ਕਿ ਮੈਂ ਤੁਹਾਨੂੰ ਕੱਲ੍ਹ ਵੀਡੀਓ ਦੇ ਵਿੱਚ ਮਾਰਕ ਵੀ ਕੀਤਾ ਸੀ ਕਿ ਇਹ ਆਪਣਾ ਗੈਪ ਦਾ ਪ੍ਰਾਈਸ ਆ ਤੇ ਆ ਆਪਾਂ ਸ਼ੁੱਕਰਵਾਰ ਦਾ ਓਪਨਿੰਗ ਮਾਰਕ ਕੀਤੀ ਸੀ ਤੇ ਆਹ ਡੇ ਲੋ ਸੀ, ਠੀਕ ਹੈ। ਡੇ ਲੋ ਦਾ ਫੇਕ ਬ੍ਰੇਕਆਊਟ ਹੋਣ ਦੇ ਹਾਈ ਚਾਂਸ ਸੀ। ਹੁਣ ਫੇਕ ਬ੍ਰੇਕਡਾਊਨ, ਮਾਫ ਕਰਨਾ। ਤੇ ਹੁਣ ਮੈਂ ਜੋ ਵੀ ਬ੍ਰੇਕਆਊਟ ਵਾਲੀ ਵੀਡੀਓ ਦੱਸੀ ਸੀ, ਉਹਦੇ ਵਿੱਚ ਤੁਹਾਨੂੰ ਕੁਝ ਗੱਲਾਂ ਦੱਸੀਆਂ ਸੀ ਕਲੀਅਰ ਕੱਟ ਕਿ ਫੇਲਡ ਬ੍ਰੇਕਆਊਟ ਜਾਂ ਫੇਲਡ ਬ੍ਰੇਕਡਾਊਨ ਹੋਣ ਦੇ ਵੀ ਕਾਰਨ ਹੁੰਦੇ ਆ। ਕਾਰਨ ਕੀ ਹੁੰਦੇ ਆ ਕਿ ਮਾਰਕੀਟ ਨੇ ਅੱਗੇ, ਜਿਵੇਂ ਮੰਨ ਲਓ ਕਿ ਇੱਥੇ ਹਾਈ ਆ ਕੋਈ, ਪਿਛਲੇ ਚਾਰਟ ਤੇ ਦੇਖੋਗੇ ਤਾਂ ਕੋਈ ਉੱਥੇ ਸਿੰਗਲ ਆਰਡਰ ਏਰੀਆ ਛੱਡਿਆ ਹੋਵੇਗਾ, ਓਪਨਿੰਗ ਗੈਪ ਹੋਵੇਗਾ ਜਾਂ ਕੋਈ ਮਾਰਕੀਟ ਦਾ ਇਹੋ ਜਿਹਾ ਸਪਲਾਈ ਜ਼ੋਨ ਹੋਵੇਗਾ ਜਿਸ ਨੂੰ ਉਸਨੇ ਟੈਸਟ ਨਾ ਕੀਤਾ ਹੋਵੇਗਾ, ਉਹ ਇਸ ਤਰ੍ਹਾਂ ਉੱਤੇ ਬ੍ਰੇਕਆਊਟ ਹੋਵੇਗਾ। ਆਪਾਂ ਨੂੰ ਇੱਥੇ ਫੇਲਡ ਬ੍ਰੇਕਆਊਟ ਦਿਸਦਾ ਹੈ, ਪਰ ਅਸਲ 'ਚ ਮਾਰਕੀਟ ਉਸ ਨੂੰ ਟੈਸਟ ਕਰਕੇ ਡਿੱਗਦੀ ਹੈ। ਸੇਮ ਇਸੇ ਤਰ੍ਹਾਂ ਆਪਾਂ ਨੂੰ ਇੱਥੇ ਫੇਲਡ ਬ੍ਰੇਕਡਾਊਨ ਦਿਸੇਗਾ ਡੇ ਲੋ ਦਾ, ਪਰ ਅਸਲ ਦੇ ਵਿੱਚ ਮਾਰਕੀਟ ਨੇ ਇਹ ਗੈਪ ਫਿਲ ਕੀਤਾ ਹੈ। ਤੇ ਜੇ ਆਪਾਂ ਥੋੜ੍ਹੇ ਜਿਹੇ ਹੋਰ ਛੋਟੇ ਟਾਈਮ ਫਰੇਮ ਤੇ ਜਾਂਦੇ ਹਾਂ, ਡੇ ਟਾਈਮ, ਮਾਫ ਕਰਨਾ, ਘੰਟੇ ਵਾਲੇ ਟਾਈਮ ਫਰੇਮ ਤੇ, ਤਾਂ ਉੱਥੇ ਆਪਣਾ ਜਿਹੜਾ ਸਟਰਕਚਰ ਸ਼ਿਫਟ ਹੋਇਆ ਸੀ, ਉਸ ਤੋਂ ਬਾਅਦ ਮਾਰਕੀਟ ਨੇ ਪਿਛਲੇ ਸਵਿੰਗ ਹਾਈ ਨੂੰ ਟੈਸਟ ਕਰਨ ਵੀ ਆਉਣਾ ਹੁੰਦਾ, ਜਿਹੜਾ ਕਿ ਆਪਾਂ ਤੁਹਾਨੂੰ ਸਮਝਾਇਆ ਸੀ ਪ੍ਰਾਈਸ ਐਕਸ਼ਨ ਦੇ ਵਿੱਚ ਕਿ ਮਾਰਕੀਟ ਚੱਲਦੀ ਕਿਵੇਂ ਆ। ਬਹੁਤ ਸਾਰੇ ਲੋਕ ਇਸ ਚੀਜ਼ ਨੂੰ ਨਹੀਂ ਸਮਝਦੇ ਕਿਉਂਕਿ ਆਪਾਂ ਕੀ ਕਰਦੇ ਹਾਂ ਕਿ ਵੀਡੀਓ ਪੂਰੀਆਂ ਨਹੀਂ ਦੇਖਦੇ। ਆਹ ਦੇਖੋ ਮਾਰਕੀਟ, ਆਹ ਦੇਖੋ ਸਵਿੰਗ ਹਾਈ ਦੇ ਉੱਤੇ ਕਲੋਜ਼ ਹੋ ਕੇ ਬ੍ਰੇਕਆਊਟ ਹੋਇਆ, ਉਸ ਤੋਂ ਬਾਅਦ ਪ੍ਰਾਈਸ ਇਸ ਨੂੰ ਇਹ ਰੀਟੈਸਟ ਕਰਨ ਆਇਆ ਹੋ ਸਕਦਾ। ਜਦੋਂ ਵੀ ਪ੍ਰਾਈਸ ਦੇ ਵਿੱਚ ਪਹਿਲੀ ਵਾਰੀ ਡਿਪ ਮਿਲਦੀ ਹੈ ਕਿਸੇ ਵੀ ਟਾਈਮ ਤੇ, ਉੱਥੋਂ ਹਮੇਸ਼ਾ ਬਾਇਰ ਐਕਟਿਵ ਹੁੰਦੇ ਆ। ਤੇ ਰੀਜਨ ਕਿੰਨੇ ਸੀ, ਆਪਣੇ ਕੋਲੇ ਸਪੋਰਟ ਵੀ ਸੀ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਕੱਲ੍ਹ, ਇਸ ਕਰਕੇ ਆਪਾਂ ਇੱਥੋਂ ਅਪਸਾਈਡ ਦੀ ਟ੍ਰੇਡ ਪਲਾਨ ਕੀਤੀ ਸੀ। ਸੈਟਅਪ ਕੀ ਸੀ ਉਹ ਵੀ ਦੱਸ ਦਿੰਦੇ ਹਾਂ। ਪਹਿਲਾਂ ਆਪਾਂ ਅੱਜ ਦਾ Analysis ਕਰ ਲਈਏ ਕਿ ਅੱਜ ਆਪਣੇ ਲਈ ਕੀ ਪਲਾਨ ਰਹਿ ਸਕਦਾ ਹੈ। ਚੱਲਾਂਗੇ ਪਹਿਲਾਂ ਡੇ ਟਾਈਮ ਫਰੇਮ ਤੇ। ਹੁਣ ਦੇਖੋ ਇੱਥੇ ਕਲੀਅਰ ਕੱਟ ਓਪਨਿੰਗ ਪਿਛਲੇ ਦਿਨ ਤੋਂ ਥੱਲੇ ਦਿਖਾਈ ਦੇ ਰਹੀ ਹੈ ਤੇ ਉੱਥੇ ਉੱਤੇ ਸੀ। ਹੁਣ ਉੱਥੇ ਜਿਹੜੇ ਲੋਕਾਂ ਨੇ ਦੇਖੀ ਉਹ ਟਰੈਪ ਹੋਏ ਹੋ ਸਕਦੇ, ਪਰ ਓਵਰਆਲ ਆਪਣਾ ਵਿਊ ਅਪ ਸਾਈਡ ਦਾ ਹੀ ਸੀ, ਠੀਕ ਹੈ। ਡਾਊਨ ਸਾਈਡ ਦੇ ਵਿਊ ਲਈ ਆਪਾਂ ਸਿਰਫ ਇੱਕ ਕੰਡੀਸ਼ਨ ਦੱਸੀ ਸੀ, ਉਹ ਬਣੀ ਨਹੀਂ, ਤਾਂ ਕਰਕੇ ਆਪਾਂ ਡਾਊਨ ਸਾਈਡ ਦਾ ਕੋਈ ਵੀ ਵਿਊ ਨਹੀਂ ਰੱਖਿਆ, ਠੀਕ ਹੈ। ਹੁਣ ਆਪਣੇ ਲਈ ਮੈਂ ਅੱਜ ਦੇ ਦਿਨ ਦਾ ਹਾਈ ਮਾਰਕ ਨਹੀਂ ਕੀਤਾ, ਇਸਨੇ ਜੋ ਆਪਣਾ ਗੈਪ ਡਾਊਨ ਓਪਨ ਹੋਈ ਸੀ, ਇਹ ਗੈਪ ਅਪ ਸਾਈਡ ਨੂੰ ਫਿਲ ਕਰ ਦਿੱਤਾ, ਠੀਕ ਹੈ। ਪਰ ਇਹਦੀ ਜਿਹੜੀ ਕਲੋਜ਼ਿੰਗ ਹੋਈ ਹੈ ਉਹ ਥੋੜ੍ਹੀ ਜਿਹੀ ਗਲਤ ਜਗ੍ਹਾ 'ਤੇ ਹੋਈ ਹੈ, ਜਿਹਦਾ ਕਰਕੇ ਕੱਲ੍ਹ ਲੱਗ ਰਿਹਾ ਕਿ ਜਿਹੜੀ ਐਕਸਪਾਇਰੀ ਆਪਣੀ ਸਾਈਡਵੇਜ਼ ਹੋ ਸਕਦੀ ਹੈ। ਜੇ ਤਾਂ ਗੈਪ ਤੋਂ, ਮਤਲਬ ਕਿ ਇਸ ਕਲੋਜ਼ਿੰਗ ਤੋਂ ਉੱਤੇ ਕਲੋਜ਼ਿੰਗ ਹੁੰਦੀ ਤਾਂ ਆਪਾਂ ਉਮੀਦ ਕਰਦੇ ਕਿ ਮਾਰਕੀਟ ਉੱਤੇ ਜਾ ਸਕਦੀ ਹੈ। ਹੁਣ ਵੀ ਮਾਰਕੀਟ ਉੱਤੇ ਜਾ ਸਕਦੀ ਹੈ, ਕੋਈ ਡਾਊਟ ਨਹੀਂ, ਪਰ ਥੋੜ੍ਹਾ ਜਿਹਾ ਮਤਲਬ ਕਿ ਆਪਣਾ ਕੌਨਫੀਡੈਂਸ ਲੋ ਰਹੇਗਾ ਅਤੇ ਸੈਟਅਪ ਥੋੜ੍ਹੇ ਜਿਹੇ ਲੋ ਪ੍ਰੋਬੇਬਿਲਿਟੀ ਬਣ ਸਕਦੇ ਆ। ਅਤੇ ਹੁਣ ਉਸ ਤੋਂ ਬਾਅਦ ਆ ਮਾਰਕੀਟ ਥੱਲੇ ਦੇਖੋ ਗੈਪ ਪੂਰਾ ਅਜੇ ਇਸਨੇ ਫਿਲ ਨਹੀਂ ਕੀਤਾ, ਹੋ ਸਕਦਾ ਕਿ ਬਾਅਦ ਦੇ ਵਿੱਚ ਇਸ ਜਗ੍ਹਾ 'ਤੇ ਜਾ ਕੇ ਫਿਰ ਇੱਕ ਵਾਰੀ ਇਹ ਥੱਲੇ ਆਵੇ, ਠੀਕ ਹੈ, ਇਹੋ ਜਿਹੀ ਵੀ ਹੋ ਸਕਦਾ ਹੈ। ਪਰ ਅਜੇ ਫਿਲਹਾਲ ਆਪਾਂ ਅਪ ਸਾਈਡ ਦਾ ਵਿਊ ਆਪਣਾ ਲੈ ਕੇ ਚੱਲਾਂਗੇ ਅਤੇ ਦੇਖਾਂਗੇ ਛੋਟੇ ਟਾਈਮ ਫਰੇਮ 'ਤੇ। ਹੁਣ ਆਪਣੇ ਲਈ ਜਿਹੜੇ ਇੰਪੋਰਟੈਂਟ ਲੈਵਲ ਹੈ, ਅਜੇ ਵੀ ਮੈਂ ਇਹ ਗੈਪ ਦਾ ਲੈਵਲ ਰੱਖਾਂਗਾ, ਠੀਕ ਹੈ, ਇਸ ਨੂੰ ਆਪਾਂ ਨਹੀਂ ਹਟਾਵਾਂਗੇ। ਅਤੇ ਜਿਹੜਾ ਆਹ ਲੈਵਲ ਹੈ ਇਹ ਆਪਾਂ ਹਟਾ ਦੇਵਾਂਗੇ, ਇਹ ਆਪਣੇ ਹੁਣ ਅਜੇ ਕਿਸੇ ਕੰਮ ਦਾ ਨਹੀਂ, ਇਸ ਨੂੰ ਆਪਾਂ ਇਸ ਲੈਵਲ ਥੱਲੇ ਲਗਾ ਦਿੰਦੇ, ਕਿਉਂਕਿ ਇਹ ਫੇਲਡ ਬ੍ਰੇਕਡਾਊਨ ਹੋਇਆ ਹੈ ਤੇ ਦੁਬਾਰਾ ਵੀ ਇਸ ਲੈਵਲ ਕੋਲੇ ਆਉਂਦਾ ਤਾਂ ਕੋਈ ਨਾ ਕੋਈ ਰਿਐਕਸ਼ਨ ਆਪਾਂ ਨੂੰ ਵੇਖਣ ਨੂੰ ਮਿਲ ਸਕਦਾ ਹੈ, ਠੀਕ ਹੈ। 25,938। ਹੁਣ ਚੱਲਾਂਗੇ 15 ਮਿੰਟ ਤੇ। ਤੇ ਜੋ ਆਪਣੀ ਟਾਈਮ ਵਾਲੀ ਟ੍ਰੇਡ ਸੀ, ਉਹ ਵੀ ਆਪਣੀ ਚੱਲ ਰਹੀ ਹੈ, ਠੀਕ ਹੈ। ਉਹ ਵੀ ਤੁਹਾਨੂੰ ਮੈਂ ਦੱਸ ਦਿੱਤੀ ਸੀ। ਆਪਾਂ ਤਾਂ ਚਲੋ ਵੈਸੇ ਥੱਲਿਓਂ ਹੀ ਟ੍ਰੇਡ ਕਰ ਲਈ ਸੀ ਇਸ ਜਗ੍ਹਾ ਤੋਂ, ਜਦੋਂ ਹੀ ਆਪਣਾ ਸੈਟਅਪ ਬਣਿਆ ਸੀ। ਤੇ ਜੋ ਟਾਈਮ ਵਾਲੀ ਤੁਹਾਡੀ ਟ੍ਰੇਡ ਹੋਵੇਗੀ, ਉਹ ਐਸ ਸਵਿੰਗ ਲੋ ਥੱਲੇ ਤੁਹਾਡਾ ਹੁਣ SL ਰਹੇਗਾ, ਠੀਕ ਹੈ। ਉਸ ਤੋਂ ਇਲਾਵਾ ਅੱਜ ਤੁਹਾਨੂੰ 5 ਮਿੰਟ ਤੇ ਇੱਕ ਇੱਥੇ ਦੇਖੋ ਕਿ ਜਿਸ ਤਰ੍ਹਾਂ ਮੈਂ ਤੁਹਾਨੂੰ ਸਮਝਾਇਆ ਸੀ ਕਿ ਚੱਲਦੇ ਹੋਏ ਟ੍ਰੈਂਡ ਦੇ ਵਿੱਚ ਵੀ ਫੇਕ ਬ੍ਰੇਕਡਾਊਨ ਹੁੰਦੇ ਆ ਤੇ ਉੱਥੇ ਵੀ ਬਹੁਤ ਵਧੀਆ ਸੈਟਅਪ ਆਪਾਂ ਨੂੰ ਵੇਖਣ ਨੂੰ ਮਿਲ ਜਾਂਦੀ ਹੈ ਅਪਸਾਈਡ ਦੇ। ਉਹ ਵੀ ਤੁਹਾਨੂੰ ਇੱਥੇ ਦਿਖਾ ਦਿੰਦੇ ਆ। 5 ਮਿੰਟ ਤੇ ਜਿਹੜਾ ਬਣਿਆ ਸੀ ਲਾਸਟ ਤੇ, ਕਾਫੀ ਵਧੀਆ ਸੈਟਅਪ ਬਣਿਆ ਸੀ, ਹੋ ਸਕਦਾ ਤੁਸੀਂ ਕੈਪਚਰ ਕੀਤਾ ਹੋਵੇ। ਇਹ ਦੇਖੋ, ਇੱਥੇ ਆਪਣਾ ਆ ਫੇਲਡ ਬ੍ਰੇਕਡਾਊਨ ਹੋਇਆ, ਠੀਕ ਹੈ। ਇੱਥੇ ਸਿੰਗਲ ਆਰਡਰ ਏਰੀਆ ਸੀ ਆ, ਇਸ ਦੇ ਵਿੱਚੋਂ ਮਾਰਕੀਟ ਸਪੋਰਟ ਲੈ ਕੇ ਉੱਤੇ ਚਲੀ ਗਈ ਆ। ਬਹੁਤ ਵਧੀਆ ਟ੍ਰੇਡ ਤੁਹਾਡੀ ਬਣੀ ਹੋਵੇਗੀ 5 ਮਿੰਟ ਦੇ, ਠੀਕ ਹੈ। ਹੁਣ ਦੇਖੋ ਕਿ ਜੋ 15 ਮਿੰਟ ਤੇ ਆਪਣਾ, ਮਾਫ ਕਰਨਾ, ਡੇ ਟਾਈਮ ਫਰੇਮ ਤੇ ਡੇ ਲੋ ਦਾ ਫੇਕ ਬ੍ਰੇਕਡਾਊਨ ਹੋਇਆ ਆ, ਉਹਦਾ ਜਿਹੜਾ ਅਜੇ ਟਾਰਗੇਟ ਆਪਣਾ ਪੂਰਾ ਨਹੀਂ ਹੋਇਆ, ਗੈਪ ਦੇ ਹਿਸਾਬ ਨਾਲ ਪੂਰਾ ਹੋ ਗਿਆ, ਪਰ ਆਪਣਾ ਟਾਰਗੇਟ ਆ ਕਿ ਮਾਰਕੀਟ ਇੱਕ ਵਾਰੀ ਇਸ ਹਾਈ ਦੇ ਉੱਤੇ ਜਾਵੇ, ਠੀਕ ਹੈ। ਜਿਉਂ ਹੀ ਇਸ ਹਾਈ ਨੂੰ ਕ੍ਰੋਸ ਕਰੇਗੀ, ਆਪਣਾ ਟਾਰਗੇਟ ਪੂਰਾ ਹੋਣ ਦੇ ਆਸ-ਪਾਸ ਚਲਾ ਜਾਵੇਗਾ। ਉਸ ਤੋਂ ਇਲਾਵਾ ਜੇ ਅੱਗੇ ਆਪਾਂ ਦੇਖਦੇ ਹਾਂ ਤੇ 25,100 ਤੋਂ ਲੈ ਕੇ 25,120 ਹੈ ਜਿਹੜਾ, ਇੱਥੇ ਇੱਕ ਤੁਹਾਨੂੰ ਇੱਥੇ ਤਾਂ ਗੈਪ ਨਹੀਂ ਕੋਈ ਹੈਗਾ। 1 ਆਵਰ ਟਾਈਮ ਫਰੇਮ ਤੇ ਇੱਕ ਓਪਨਿੰਗ ਗੈਪ ਨਹੀਂ, ਮਾਫ ਕਰਨਾ, ਓਪਨਿੰਗ ਗੈਪ ਨਹੀਂ, ਸਿੰਗਲ ਆਰਡਰ ਏਰੀਆ ਦਿਖਾਈ ਦੇਵੇਗਾ, ਠੀਕ ਹੈ। ਤੇ ਉਸ ਤੋਂ ਮਾਰਕੀਟ ਥੋੜ੍ਹਾ ਬੜਾ ਰਿਜੈਕਸ਼ਨ ਲੈ ਸਕਦੀ ਆ। ਇਹ ਆਪਣਾ ਵਿਊ ਰਹੂਗਾ ਕੱਲ੍ਹ ਲਈ ਅਪਸਾਈਡ ਦਾ ਕਲੀਅਰ ਕੱਟ, ਠੀਕ ਹੈ। ਤੇ ਉੱਤੇ ਆਪਣੇ ਲਈ 25,100 ਤੋਂ ਲੈ ਕੇ 25,120 ਹੈ ਜਿਹੜਾ, ਇਹ ਛੋਟੇ ਮੋਟੇ ਰਜਿਸਟੈਂਸ ਦਾ ਕੰਮ ਕਰ ਸਕਦਾ ਹੈ। ਇੱਥੋਂ ਜੇ ਮਾਰਕੀਟ ਕਿਸੇ ਨਾ ਕਿਸੇ ਤਰ੍ਹਾਂ ਕੋਈ ਨਾ ਕੋਈ ਪੈਟਰਨ ਬਣਾਉਂਦੀ ਹੈ ਤਾਂ ਆਪਾਂ ਡਾਊਨ ਸਾਈਡ ਬਾਰੇ ਸੋਚਾਂਗੇ, ਓਨਾ ਚਿਰ ਨਹੀਂ। ਬਾਕੀ ਜੇ ਆਪਾਂ ਇੱਥੇ ਦੇਖੀਏ ਤਾਂ ਇੱਕ ਉੱਤੇ ਤੁਹਾਨੂੰ ਟ੍ਰੈਂਡ ਲਾਈਨ ਵੀ ਦਿਖਾਈ ਦੇਵੇਗੀ। ਇਸ ਜਗ੍ਹਾ ਤੋਂ ਲਗਾਓਗੇ ਤਾਂ ਇਹ ਦੇਖੋ ਕਿ ਇਹਦੇ ਆਸ-ਪਾਸ ਹੀ ਮਾਰਕੀਟ ਨੇ ਆ ਕੇ ਬੰਦ ਹੋਈ ਹੈ, ਠੀਕ ਹੈ। ਤੇ ਇਹ ਟ੍ਰੈਂਡ ਲਾਈਨ ਥੋੜ੍ਹਾ ਬਹੁਤਾ ਕੰਮ ਹੋ ਸਕਦਾ ਖਰਾਬ ਕਰ ਸਕਦੀ ਹੈ। ਉਸ ਤੋਂ ਇਲਾਵਾ ਜੇ ਇਹਦੇ ਉੱਤੇ ਜਾਂਦਾ ਹੈ ਤਾਂ ਇੱਕ ਆਪਾਂ ਨੂੰ ਬ੍ਰੇਕਆਊਟ ਵੀ ਮਿਲ ਸਕਦਾ ਹੈ, ਠੀਕ ਹੈ। ਫਿਲਹਾਲ ਆਪਾਂ ਬ੍ਰੇਕਆਊਟ ਦੀ ਉਮੀਦ ਤਾਂ ਮੈਂ ਨਹੀਂ ਕੱਲ੍ਹ ਕਰਕੇ ਚੱਲ ਰਿਹਾ ਕੱਲ੍ਹ ਨੂੰ, ਕਿਉਂਕਿ ਮਾਰਕੀਟ ਐਕਸਪਾਇਰੀ ਹੈ ਤੇ ਸਾਈਡਵੇਜ਼ ਰਹਿ ਸਕਦੀ ਹੈ। ਫਿਰ ਵੀ ਜੇ ਹੁੰਦਾ ਹੈ ਤਾਂ ਆਪਾਂ ਵੇਖਾਂਗੇ, ਠੀਕ ਹੈ। ਇਸ ਨੂੰ ਆਪਾਂ ਹਟਾ ਦਿੰਦੇ ਹਾਂ। ਹੁਣ ਆਪਾਂ ਲਾਸਟ ਤੇ ਜੇ ਦੇਖੀਏ ਤਾਂ ਇਹ ਇੱਥੇ ਕੀ ਕੀਤਾ ਮਾਰਕੀਟ ਨੇ ਕਿ ਆਪਣੇ ਐਸ ਹਾਈ ਦਾ ਛੋਟਾ ਜਿਹਾ ਆਪਣਾ ਫੇਕ ਬ੍ਰੇਕਆਊਟ ਕੀਤਾ ਆ, ਪਰ ਜਿੰਨਾ ਚਿਰ ਆਹ ਸਵਿੰਗ ਲੋ ਥੱਲੇ 15 ਮਿੰਟ ਕਲੋਜ਼ ਨਹੀਂ ਹੁੰਦਾ, ਓਨਾ ਚਿਰ ਕੁਝ ਵੀ ਨੈਗੇਟਿਵ ਨਹੀਂ ਆ। ਬਾਕੀ ਇਹਦੇ ਥੱਲੇ ਕਲੋਜ਼ ਹੋਣ ਤੇ ਵੀ ਨੈਗੇਟਿਵ ਨਹੀਂ ਹੋਵੇਗਾ। ਕਿਉਂ ਨਹੀਂ ਹੋਵੇਗਾ? ਕਿਉਂਕਿ ਇਹ ਇੰਟਰਨਲ ਲਿਕੁਇਡਿਟੀ ਹੈ। ਜਿੰਨਾ ਚਿਰ ਇਸ ਹਾਈ ਦਾ ਫੇਕ ਬ੍ਰੇਕਆਊਟ ਨਹੀਂ ਕਰਦੀ, ਓਨਾ ਚਿਰ ਡਾਊਨ ਸਾਈਡ ਲਈ ਵਿਊ ਨਹੀਂਗਾ। ਤੇ ਆਹ ਫੇਕ ਬ੍ਰੇਕਆਊਟ ਹੋਇਆ ਕਰਕੇ ਤੇ ਇੱਥੇ ਫੇਕ ਬ੍ਰੇਕਡਾਊਨ ਹੋਇਆ ਕਰਕੇ ਮਾਰਕੀਟ ਹੋ ਸਕਦਾ ਹੈ ਕਿ ਇੱਥੇ ਕੁਛ ਟਾਈਮ ਸਾਈਡਵੇਜ਼ ਰਵੇ, ਠੀਕ ਹੈ। ਇਹਦੇ ਵਿੱਚ ਕੋਈ ਟ੍ਰੇਡ ਪਲਾਨ ਆਪਾਂ ਨਹੀਂ ਕਰਾਂਗੇ ਦੋਨਾਂ ਸਾਈਡ ਤੇ। ਮਾਰਨਿੰਗ ਦੇ ਵਿੱਚ ਜੇ ਮਾਰਕੀਟ ਇਸ ਲੋ ਦੇ ਆਸ-ਪਾਸ ਆ ਕੇ ਇੱਥੋਂ ਵਾਪਸ ਜਾਣ ਦੀ ਕੋਸ਼ਿਸ਼ ਕਰਦੀ ਹੈ ਤੇ ਇੱਕ ਸਕੈਲਪਿੰਗ ਆਪਾਂ ਟਰਾਈ ਕਰ ਸਕਦੇ ਹਾਂ ਇਸ ਕਲੋਜ਼ਿੰਗ ਪ੍ਰਾਈਸ ਤੱਕ, ਠੀਕ ਹੈ। ਇਹ ਆਪਣੀ ਪਲੈਨਿੰਗ ਰਹੂਗੀ ਸਕੈਲਪਿੰਗ ਲਈ ਜੇ ਸੈਟਅਪ ਬਣੇਗਾ ਤਾਂ। ਓਵਰਆਲ ਆਪਾਂ ਅਪਸਾਈਡ ਲਈ ਮੰਨ ਕੇ ਚੱਲਾਂਗੇ, ਠੀਕ ਹੈ।
ਤੇ ਉਮੀਦ ਕਰਾਂਗੇ ਕਿ ਮਾਰਕੀਟ ਓਪਨ ਹੁੰਦਿਆਂ ਸਾਰ ਹੀ ਉੱਤੇ ਜਾਣਾ ਸ਼ੁਰੂ ਕਰ ਦੇਵੇ। ਬਾਕੀ ਜੇ ਇਸ ਉੱਤੇ 15 ਮਿੰਟ ਕੈਂਡਲ ਕਲੋਜ਼ ਹੁੰਦਾ ਹੈ, ਨੈਕਸਟ ਕੈਂਡਲ ਉਹਦਾ ਹਾਈ ਕ੍ਰੋਸ ਕਰਦਾ ਹੈ, ਤੇ ਉਸ ਤੋਂ ਬਾਅਦ ਛੋਟੇ ਮੋਟੇ ਰੀਟੈਸਟ ਤੇ ਆਪਾਂ ਅਪ ਸਾਈਡ ਲਈ ਹੋਰ ਟ੍ਰੇਡ ਵੀ ਪਲਾਨ ਕਰ ਸਕਦੇ ਹਾਂ ਇਹਦੇ ਬ੍ਰੇਕ ਆਊਟ ਤੇ, ਠੀਕ ਹੈ। ਡਾਊਨ ਸਾਈਡ ਲਈ ਇਹਦਾ ਫੇਲਡ ਬ੍ਰੇਕ ਆਊਟ ਅਜੇ ਵੀ ਆਪਾਂ ਨੂੰ ਚਾਹੀਦਾ ਹੈ। ਫੇਲਡ ਬ੍ਰੇਕ ਆਊਟ ਕਰਕੇ ਉਸ ਤੋਂ ਬਾਅਦ ਸਟਰਕਚਰ ਸ਼ਿਫਟ ਕਰਦੀ ਹੈ ਤਾਂ ਆਪਾਂ ਡਾਊਨ ਸਾਈਡ ਲਈ ਪਲਾਨ ਕਰਾਂਗੇ ਫਿਰ ਇਸ ਲੋ ਜਾਂ ਫਿਰ ਇਸ ਲੈਵਲ ਤੱਕ, ਠੀਕ ਹੈ। ਇਹ ਦੋਨੋਂ ਆਪਣੀਆਂ ਪਲੈਨਿੰਗ ਹੋ ਗਈਆਂ। ਜ਼ਿਆਦਾ ਵਿਊ ਆਪਣਾ ਅਪ ਸਾਈਡ ਦਾ ਹੈ, ਡਾਊਨ ਸਾਈਡ ਦੀ ਆਪਣਾ ਸੈਕੰਡਰੀ ਵਿਊ ਰਹੂਗਾ ਅਜੇ ਵੀ, ਠੀਕ ਹੈ।